ਨਹੀਂ ਬਾਈ, ਜੇ ਆਪਾਂ ਕਹਦੇ ਵੀ ਰਕਮ ਨਾਲ ਘੋੜੇ ਆਏ ਆ ਹਨਾ, ਰਕਮ ਨਾਲ ਤਾਂ ਨਹੀਂ। ਇੱਕ ਦੋ ਵੀਰਾਂ ਨੂੰ ਮੈਂ ਕਿਹਾ ਵੀ ਸੀ, ਉਹਨਾਂ ਨੇ ਮੇਰਾ ਮਜ਼ਾਕ ਬਣਾਇਆ ਵੀ ਇੰਦਰ ਨੇ ਕਿੱਥੋਂ ਦੇਵਰਾਜ ਦਾ ਲਿਆਂਦਾ ਹਨਾ। ਚਲੋ।
ਆਜੋ ਮਿੱਤਰੋ, ਅੱਜ ਆਪਾਂ ਤੁਹਾਨੂੰ ਦਿਖਾਉਣੇ ਆ ਆਪਣੇ ਯਾਰ ਨਿੱਕੀ ਬੱਧਨੀ ਵਾਲੇ ਇੰਦਰ ਧਾਲੀਵਾਲ ਦਾ ਘੋੜਾ। ਬਾਈ ਨੇ ਬਹੁਤ ਮਿਹਨਤ ਕੀਤੀ ਆ ਘੋੜਿਆਂ ਦੀ ਲਾਈਨ ਦੇ ਵਿੱਚ ਤੇ ਅੱਜ ਬਾਈ ਲੈ ਕੇ ਆਇਆ ਵਾ ਦੇਵਰਾਜ ਰਣੀਏ ਵਾਲੇ ਦਾ ਬੱਚਾ ਦੇਵਰਤਨ, ਜੋ ਕਿ ਬਹੁਤ ਸੋਹਣਾ ਬਛੇਰਾ ਜਿਹੜਾ ਤਿਆਰ ਹੋ ਰਿਹਾ ਵਾ, ਚੰਗਾ ਕੱਦ ਕਾਠ ਕਰ ਰਿਹਾ ਵਾ। ਤੇ ਜੇਕਰ ਮੈਂ ਮਾਰਕਿੰਗ ਦੀ ਗੱਲ ਕਰਾਂ ਜਾਂ ਕੰਨਾਂ ਦੀ ਗੱਲ ਕਰਾਂ ਤਾਂ ਬਹੁਤ ਸ਼ਕੀਨੀ ਦੇ ਵਿੱਚ ਜਿਹੜਾ ਇਹ ਬਛੇਰਾ ਵਾ, ਪ੍ਰੋਪਰ ਪੰਜ ਕਲਿਆਣ ਬੱਚਾ ਵਾ। ਦੋ ਦੰਦ ਇਹਦੀ ਇਸ ਟਾਈਮ ਬਾਈ ਕਹਿੰਦਾ ਉਮਰ ਹੋ ਚੁੱਕੀ ਆ ਤੇ 63 ਪਲੱਸ ਕੱਦ ਆ ਜਿਹੜਾ ਇਹ ਬਛੇਰਾ ਕਰ ਚੁੱਕਿਆ ਵਾ। ਤੇ ਬਰੀਡਿੰਗ ਸਰਵਿਸ ਦੇ ਲਈ ਬਾਈ ਨੇ ਕਰਤਾ। ਕੁਝ ਕੁ ਘੋੜੀਆਂ ਦੇ ਉੱਪਰ ਇਹ ਜਿਹੜਾ ਘੋੜਾ ਏ ਛੱਡ ਚੁੱਕੇ ਆ ਤੇ ਗੱਭਣ ਚੈੱਕ ਪਾਸ ਵੀ ਹੋ ਚੁੱਕੀਆਂ ਵਾ। ਤੇ ਅੱਜ ਤੋਂ ਇਹਨੂੰ ਆਪਾਂ ਪਬਲਿਕ ਦੇ ਵਿੱਚ ਜਿਹੜਾ ਘੋੜੇ ਨੂੰ ਲਾਂਚ ਕਰ ਰਹੇ ਆ, ਕਿਉਂਕਿ ਇਹਦਾ ਪਾਸਪੋਰਟ ਆ ਜਿਹੜਾ ਉਹ ਬਣ ਕੇ ਮਿੱਤਰੋ ਆ ਗਿਆ ਵਾ। ਦੇਵਰਾਜ ਰਣੀਏ ਦਾ ਕੁਆਲੀਫਾਈ ਜਿਹੜਾ ਇਹ ਬੱਚਾ ਹੋ ਚੁੱਕਿਆ ਵਾ। ਨਾਮ ਇਹਦਾ ਹੈਗਾ ਜੀ ਦੇਵਰਤਨ। ਤੇ ਬਾਈ ਕਹਿੰਦਾ ਹੁਣ ਤੋਂ ਇਹਦੀ ਜਿਹੜੀ ਬਰੀਡਿੰਗ ਸਰਵਿਸ ਆ ਨਾਰਮਲ ਫੀਸ ਦੇ ਉੱਪਰ ਜਿਹੜੀ ਆਪਾਂ ਕਰਵਾਵਾਂਗੇ। ਤੇ ਜਿਹੜੇ ਵੀ ਸੱਜਣ ਨੂੰ ਬਰੀਡਿੰਗ ਸਰਵਿਸ ਦੀ ਲੋੜ ਆ, ਬਾਈ ਇੰਦਰ ਦਾ ਨੰਬਰ ਆ ਵੀਡੀਓ ਦੇ ਉੱਪਰ ਚੱਲ ਰਿਹਾ ਵਾ, ਤੁਸੀਂ ਬਾਈ ਦੇ ਨਾਲ ਸੰਪਰਕ ਕਰ ਸਕਦੇ ਹੋ। ਤੇ ਬਾਈ ਨੂੰ ਵਧਾਈਆਂ ਵੀ ਦਿਓ, ਕਿਉਂਕਿ ਬਾਈ ਨੇ ਬਹੁਤ ਜਿਵੇਂ ਵਧੀਆ ਮਿਹਨਤ ਤੋਂ ਬਾਅਦ ਇੱਕ ਬਹੁਤ ਜ਼ਿਆਦਾ ਚੰਗਾ ਬੱਚਾ ਜਿਹੜਾ ਲੈ ਕੇ ਆਂਦਾ ਵਾ। ਤੇ ਬਾਈ ਦੇ ਨਾਲ ਗੱਲਬਾਤ ਆਪਾਂ ਵੀਡੀਓ ਦੇ ਵਿੱਚ ਆਪਾਂ ਤੁਹਾਡੀ ਅੱਗੇ ਕਰਵਾਉਣੇ ਆ, ਇੰਟਰਵਿਊ ਦੇ ਵਿੱਚ ਕਰਵਾਉਣੇ ਆ। ਚਲਦੀ ਚਲਦੀ ਵੀਡੀਓ ਨੂੰ ਸਾਰੇ ਜਾਣੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਤੇ ਜੇਕਰ ਤੁਸੀਂ ਵੀ ਆਪਦੇ ਫਾਰਮ ਦੀ ਕੋਈ ਵੀਡੀਓ ਸਾਡੇ ਤੋਂ ਸ਼ੂਟ ਕਰਵਾਉਣੀ ਚਾਹੁੰਦੇ ਆ ਤਾਂ ਆਪਣੇ ਦਿੱਤੇ ਹੋਏ ਨੰਬਰ ਦੇ ਉੱਪਰ ਬੇਝਿਜਕ ਹੋ ਕੇ ਤੁਸੀਂ ਕਿਸੇ ਵੀ ਟਾਈਮ ਸਾਨੂੰ ਫੋਨ ਕਰ ਸਕਦੇ ਹੋ। ਆਜੋ ਆਪਾਂ ਗੱਲਬਾਤ ਕਰਦੇ ਆਂ ਬਾਈ ਇੰਦਰ ਧਾਲੀਵਾਲ ਦੇ ਨਾਲ।
ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਹੈ ਆਪਣੇ ਫੇਸਬੁੱਕ ਚੈਨਲ ਤੇ। ਅੱਜ ਆਪਾਂ ਬੈਠੇ ਆ ਮੋਗੇ ਜ਼ਿਲ੍ਹੇ ਦੇ ਪਿੰਡ ਬੱਧਨੀ ਖੁਰਦ, ਇੰਦਰ ਧਾਲੀਵਾਲ ਵੀਰ ਨਾਲ ਗੱਲਬਾਤ ਹੋਊਗੀ। ਇਹ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਇੱਕ ਬਹੁਤ ਹੀ ਚੰਗੀ ਬਲੱਡ ਲਾਈਨ ਦਾ ਜਿਹੜਾ ਬਛੇਰਾ ਦਿਖਾਵਾਂਗੇ, ਸਾਰੀ ਬਲੱਡ ਲਾਈਨ ਬਾਰੇ, ਕਿਉਂਕਿ ਉਹ ਦੁਨੀਆ ਦੇ ਸੁਪਰਸਟਾਰ ਘੋੜੇ ਦਾ ਬੱਚਾ ਏ। ਤੇ ਸਾਰੀ ਗੱਲਬਾਤ ਇੰਦਰ ਨਾਲ ਕਰਾਂਗੇ। ਇੰਦਰ ਵੀਰੇ, ਸਵਾਗਤ ਕਰਦੇ ਆਪਣੇ ਚੈਨਲ ਤੇ ਜੀ।
ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ ਵੀਰੇ।
ਤੇ ਇੰਦਰ ਬਾਈ, ਸਭ ਤੋਂ ਪਹਿਲਾਂ ਤਾਂ ਆਪਾਂ ਹਨਾ ਇਹਦੇ ਬੱਚੇ ਬਾਰੇ ਵੀ ਗੱਲਬਾਤ ਕਰ ਲਈਏ ਹਨਾ ਬਾਈ, ਕੀ ਨਾਮ ਆ ਤੇ ਕਿਹੜੀ ਬਲੱਡ ਲਾਈਨ ਹੈ ਇਹਦੀ ਬਾਈ?
ਇਹਦਾ ਨਾਮ ਵੀਰੇ ਦੇਵਰਤਨ ਆ, ਦੇਵਰਾਜ ਰਣੀਏ ਦਾ ਬੱਚਾ ਵਾ, DNA qualify ਆ।
ਠੀਕ ਹੈ ਬਾਈ। ਇੰਦਰ ਬਾਈ, ਇੱਕ ਆਪਣੇ ਕੋਲੇ ਘੋੜਾ ਹੋਰ ਹੈ ਜਿਹੜਾ ਆਪਾਂ ਵੇਖਿਆ ਹਨਾ ਬਾਈ, ਕੀ ਉਹਦੇ ਬਾਰੇ ਉਹ ਕਾਹਤੋਂ ਲੁਕੋ ਕੇ ਜੇ ਰੱਖਿਆ ਹੋਇਆ ਬਾਈ?
ਉਹ ਵੀਰੇ ਆਪਾਂ ਥੋੜੇ ਸਮੇਂ ਨੂੰ, ਮਤਲਬ 10-12 ਦਿਨਾਂ ਤੱਕ ਉਹਨੂੰ ਲਾਂਚ ਕਰਾਂਗੇ।
ਤੇ ਬਾਈ ਕਿਵੇਂ ਸਬੱਬ ਬਣਦਾ ਬਾਈ ਇਹਦਾ, ਆਪਣੇ ਘੋੜੇ ਦਾ ਬਾਈ ਇਹਦਾ?
ਇਹ ਤਾਂ ਬਈ ਯਾਨੀ ਕਿ ਗੋਡ ਗਿਫਟ ਹੀ ਹੋਇਆ ਆਪਾਂ ਨੂੰ।
ਠੀਕ ਹੈ ਬਾਈ।
ਹਾਂਜੀ, ਇਹ ਆਪਣਾ ਅਸੀਂ ਜਾਨਵਰ ਵੇਂਹਦੇ ਫਿਰਦੇ ਸੀਗੇ ਇੱਧਰ ਮੁਕਤਸਰ ਏਰੀਏ 'ਚ।
ਠੀਕ ਹੈ ਬਾਈ।
ਚਲੋ ਆਪਣੇ ਵੀਰਾਂ ਭਾਈਆਂ ਨੇ ਦੱਸ ਪਾਤੀ ਵੀ ਐਂ ਕਰਕੇ ਬੱਚਾ ਖੜਾ ਵਾ, ਤੇ ਜਿਨ੍ਹਾਂ ਤੋਂ ਆਪਾਂ ਬੱਚਾ ਲਿਆ ਉਹਨਾਂ ਨੇ ਵੀ ਆਪਾਂ ਨੂੰ ਪੂਰੇ ਪਿਆਰ ਨਾਲ ਬੱਚਾ ਦਿੱਤਾ, ਕੋਈ ਸੌਦੇਬਾਜ਼ੀ ਵਾਲੀ ਗੱਲ ਨਹੀਂ ਕੀਤੀ।
ਬਿਲਕੁਲ ਹਨਾ ਬਾਈ। ਇੰਦਰ ਵੀਰੇ, ਜਿਵੇਂ ਹਨਾ ਆਪਾਂ ਤਕਰੀਬਨ ਤਕਰੀਬਨ ਫੇਸਬੁੱਕ ਤੇ ਵੀ ਹਨਾ ਤੁਹਾਨੂੰ ਤਕਰੀਬਨ ਸਾਰੇ ਬੰਦੇ ਜਾਣਦੇ ਆ ਹਨਾ, ਵੀ ਸ਼ੁਰੂਆਤ ਦੀ ਤੋਂ ਵੀ ਤੁਸੀਂ ਬੜੀ ਮਿਹਨਤ ਕੀਤੀ ਆ ਹਨਾ। ਅੱਜ ਜੇ ਹੁਣ ਜਿਵੇਂ ਮੰਨ ਕੇ ਚੱਲੀਏ ਵੀ ਇਹ ਲਾਈਨ ਦੇ ਹਨਾ ਘੋੜੇ ਨੂੰ ਘਰੇ ਤਿਆਰ ਵੀ ਕਰਨਾ ਹਨਾ ਬਹੁਤ ਜਾਣੀ ਕਿ ਵੱਡੀ ਰਕਮ ਹੀ ਚਾਹੀਦੀ ਹੈ। ਕਿਵੇਂ ਬਈ ਇੰਨਾ ਦਿਲ ਕੀਤਾ ਜਿਵੇਂ ਇਹ ਘੋੜੇ ਨੂੰ ਬਈ?
ਨਹੀਂ ਬਾਈ, ਜੇ ਆਪਾਂ ਕਹਦੇ ਵੀ ਰਕਮ ਨਾਲ ਘੋੜੇ ਆਏ ਆ ਹਨਾ, ਰਕਮ ਨਾਲ ਤਾਂ ਨਹੀਂ ਘੋੜਾ ਆਇਆ ਵੀਰੇ। ਇਹਦਾ ਬਸ ਇੱਕ ਮੁਕੱਦਰ 'ਚ ਸੀਗਾ, ਕਿਸਮਤ 'ਚ ਸੀਗਾ, ਬਸ਼ੇਰਾ ਆ ਗਿਆ ਘਰੇ।
ਬਿਲਕੁਲ ਹਨਾ ਬਈ।
ਹਾਂ।
ਇੰਦਰ, ਕਿ ਆਪਾਂ ਇਹਦੀ ਥੋੜੀ ਜੀ ਜਿਹੜੇ ਵੀਰ ਹਨਾ ਜਾਣਦੇ ਆ, ਇਹਦੀ ਦੋਨੇ ਪਾਸਿਆਂ ਦੀ ਲਾਈਨ ਦੱਸ ਦਈਏ ਹਨਾ, ਕੀ ਲਾਈਨ ਹੈ ਇਹਦੀ?
ਇਹਦਾ ਬਾਪ ਵੀਰੇ ਦੇਵਰਾਜ ਆ, ਰਣੀਏ ਵਾਲਾ।
ਬਿਲਕੁਲ ਹਨਾ।
DNA ਬਸ਼ੇਰਾ ਕੁਆਲੀਫਾਈ ਆ, ਠੀਕ ਹੈ ਜੀ। ਮਦਰ ਦਾ ਥੋੜਾ ਮੈਨੂੰ ਹੈਗਾ, ਪਰ ਮਦਰ ਦੀ ਆਪਣੇ ਕੋਲ ਫੋਟੋ ਹੈਗੀ ਆ, ਕਿਉਂਕਿ ਜਿਹਦੇ ਘਰੇ ਵੀਰੇ ਦੇ ਬਰੀਡ ਹੋਇਆ ਉਹ ਬ੍ਰਦਰ ਬਾਹਰ ਆ, ਕੋਈ ਜ਼ਿਆਦਾ ਗੱਲ ਨਹੀਂ ਹੋਈ ਵੀ ਮਾਂ ਦੀ ਲਾਈਨ ਨਹੀਂ ਕਨਫਰਮ ਹੋਈ ਆਪਾਂ ਨੂੰ।
ਬਿਲਕੁਲ ਨਾ ਬਈ।
ਹਾਂ।
ਇੰਦਰ, ਜਿਵੇਂ ਘੋੜਾ ਹਨਾ ਕਾਫੀ ਟਾਈਮ ਤੋਂ ਆਪਣੇ ਫਾਰਮ ਤੇ ਆ ਗਿਆ ਜੀ ਹਨਾ, ਓਨਾ ਟਾਈਮ ਆਪਾਂ ਚੁੱਪ ਰਹੇ ਬਈ ਜਿੰਨਾ ਟਾਈਮ ਹਨਾ DNA ਨਹੀਂ ਕਰਾਇਆ ਇਹਦਾ ਹਨਾ।
ਹਾਂਜੀ, ਓਨਾ ਟਾਈਮ ਆਪਾਂ ਵੀਰੇ ਫਿਰ ਕੋ ਕਿਹਾ ਨਹੀਂ, ਕਿਉਂਕਿ ਅੱਜ ਕੱਲ੍ਹ ਝੂਠ ਬਹੁਤ ਚੱਲਦਾ। ਇੱਕ ਦੋ ਵੀਰਾਂ ਨੂੰ ਮੈਂ ਕਿਹਾ ਵੀ ਸੀ, ਉਹਨਾਂ ਨੇ ਮੇਰਾ ਮਜ਼ਾਕ ਬਣਾਇਆ ਵੀ ਇੰਦਰ ਨੇ ਕਿੱਥੋਂ ਦੇਵਰਾਜ ਦਾ ਲਿਆਂਦਾ ਹਨਾ। ਚਲੋ ਆਪਾਂ ਫਿਰ ਠਾਪੀ ਕਰਤਾ ਵੀ ਠੀਕ ਆ ਖੜਾ, ਪਰ ਹੁਣ ਵੀਰੇ ਦੀ ਰਿਪੋਰਟ ਆ ਗਈ ਹੈ, ਕੁਆਲੀਫਾਈ ਹੋ ਗਿਆ ਹੈ।
ਇੰਦਰ, ਕਿੰਨੀ ਜਾਣੀ ਕਿ ਏਜ ਹੋ ਗਈ ਆ ਹਨਾ, ਤੇ ਵੀ ਜਿਵੇਂ ਆਪਣੇ ਕੋਲੇ ਸਾਰਾ ਇਹਦਾ ਰਿਕਾਰਡ ਪਿਆ ਹਨਾ, ਬਾਇਓ ਡਾਟਾ ਸ਼ੁਰੂ ਤੋਂ ਲੈ ਕੇ ਅੱਜ ਕਿੰਨੀ ਏਜ ਕਰ ਗਿਆ ਬਈ ਜਾਣੀ ਕਿ ਇਹ?
ਹਾਂਜੀ। ਇਹ ਬਾਈ ਦੋ ਦੰਦ ਹੋ ਗਿਆ।
ਦੋ ਦੰਦ ਹੋ ਗਿਆ ਹਨਾ ਬਈ।
ਹੋ ਗਿਆ ਜੀ।
ਤੇ ਬਈ ਹਾਈਟ ਹੁਈਟ ਫਿਰ ਸੋਹਣੀ ਕਰ ਗਿਆ ਨਾ ਜਿਹੜੇ ਹਿਸਾਬ ਨਾਲ।
ਹਾਂਜੀ, ਸੋਹਣੀ ਹੈ ਵੀਰੇ ਹਾਈਟ, ਠੀਕ ਆ, ਜਾਣੀ ਕਿ ਹੋ ਗਿਆ 63 ਦੇ ਨੇੜੇ ਹੋ ਗਿਆ।
ਇੰਦਰ ਵੀਰੇ, ਜਿਵੇਂ ਸ਼ੁਰੂ ਤੋਂ ਦੱਸੀਏ ਹਨਾ ਵੀ ਕਿਹੜੇ ਘਰਾਂ ਦੇ ਵਿੱਚ ਬਰੀਡ ਹੋਇਆ ਇਹਦੇ ਬਾਰੇ ਹਨਾ।
ਇਹ ਨਾ ਆਪਣਾ ਲੋਹਾਰਾ ਪਿੰਡ ਹੈ ਵੀਰੇ ਮੁਕਤਸਰ ਜ਼ਿਲ੍ਹੇ 'ਚ।
ਠੀਕ ਹੈ ਬਈ।
ਵੀਰੇ ਦਾ ਨਾਮ ਪਾਇਲਟ ਆ ਤੇ ਅੱਜ ਕੱਲ੍ਹ ਵੀਰਾ ਬਾਹਰ ਰਹਿ ਰਿਹਾ, ਉਹਦੇ ਘਰੇ ਬਰੀਡ ਹੋਇਆ ਹੈ।
ਠੀਕ ਹੈ ਬਈ।
ਹਾਂਜੀ।
ਆਪਣਾ ਬਈ ਕਿਵੇਂ ਸਬੱਬ ਬਣਦਾ ਉਹਦੇ ਨਾਲ ਬਾਈ ਨਾਲ?
ਆਪਣਾ ਉਹ ਵੀਰਾ ਆਪਦੇ ਕਿਸੇ ਖਾਸ ਯਾਰ ਮਿੱਤਰ ਨੂੰ ਦੇ ਗਿਆ ਸੀ ਬਸ਼ੇਰਾ।
ਠੀਕ ਹੈ ਬਈ।
ਕਰਾਈ ਵਾਲੇ ਪਿੰਡ ਇਹ ਬਸ਼ੇਰਾ ਚਲਿਆ ਗਿਆ ਸੀਗਾ ਜੀ।
ਠੀਕ ਹੈ ਬਈ।
ਹਾਂਜੀ, ਕਰਾਈ ਵਾਲੇ ਤੋਂ ਆਪਾਂ ਲੈ ਕੇ ਆਏ ਹਾਂ। ਇਦੋਂ ਮੁੜ ਚਲੋ ਗਾਂਹ ਦੀ ਗਾਂਹ ਪੜਤਾਲ ਕੀਤੀ, ਵੀਰੇ ਦਾ ਪਤਾ ਲੱਗਿਆ ਵੀ ਵੀਰੇ ਦੇ ਘਰੇ ਬਰੀਡ ਹੋਇਆ। ਫਿਰ ਵੀਰੇ ਨਾਲ ਸੰਪਰਕ ਕੀਤਾ, ਉਹਨੇ ਆਪਾਂ ਨੂੰ ਇਹਦੀਆਂ ਬਚਪਨ ਦੀਆਂ ਫੋਟੋਆਂ ਵਗੈਰਾ ਸਾਰਾ ਕੁਝ ਫਿਰ ਵੀਰੇ ਤੋਂ ਲਿਆ।
ਇੰਦਰ ਬਾਈ, ਇਹ ਜਿਵੇਂ ਆਪਾਂ ਗੱਲ ਕਰਦੇ ਹੁੰਦੇ ਆ ਹਨਾ, ਤੇ ਆਪਣਾ ਵੱਡਾ ਬਾਈ ਸੁੱਖਾ ਹਨਾ ਜਿਵੇਂ ਡੌਗਸ ਦਾ ਕੰਮ ਕਰਦਾ ਹਨਾ, ਜਿਵੇਂ ਬਰੀਡਿੰਗ ਦਾ ਕੰਮ ਕਰਦਾ ਹਨਾ, ਬਈ ਘੋੜਿਆਂ ਦੇ ਵਿੱਚ ਵੀ ਬਹੁਤ ਕੁਝ ਦੇਖਣਾ ਪੈਂਦਾ ਹਨਾ। ਜਿਵੇਂ ਤੂੰ ਦੇਖਿਆ ਵੀ ਘੋੜਾ ਖਰੀਦਿਆ ਹਨਾ, ਤੂੰ ਘੋੜੇ ਵਾਲੇ ਨੇ ਕਿ ਉਹਦੀ ਜਮਾਂ ਸਿਰੇ ਤੱਕ ਪਹੁੰਚਦੇ ਵੀ ਕਿੱਥੇ ਜੰਮਿਆ ਕੀ ਹਨਾ ਬਈ।
ਹਾਂਜੀ। ਉਹ ਥੋੜਾ ਜਿਹਾ ਐ ਹੋ ਜਾਂਦਾ ਵੀਰੇ, ਚਲੋ ਚੰਗੀ ਬਲੱਡ ਲਾਈਨ ਦਾ ਵੀ ਇਹਦੇ ਹੁਣ ਸਿਰੇ ਤੱਕ ਜਾਇਆ ਜਾਵੇ, ਫਿਰ ਥੋੜਾ ਆਪਦੀ ਵੀ ਰੂਹ ਕਰਦੀ ਹੈ ਵੀ ਹਾਂ ਯਾਰ ਜਾਨਵਰ ਨੂੰ ਸਾਂਭੀਏ।
ਇੰਦਰ ਬਾਈ, ਜਿਵੇਂ DNA ਤੁਸੀਂ ਕਰਾ ਲਿਆ ਹਨਾ, DNA qualify ਹੋ ਗਿਆ ਹਨਾ ਬਾਈ, ਕੀ ਬਾਈ ਤੁਸੀਂ ਜਾਣੀ ਕਿ ਸੋਚਦੇ ਆ ਵੀ DNA ਕਿਉਂ ਕਰਾਉਣਾ ਚਾਹੀਦਾ ਬਾਈ?
DNA ਨੇ ਵੀਰੇ ਇੱਕ ਤਾਂ ਹੁਣ ਆਪਣਾ ਝੂਠ ਚੱਕਿਆ ਗਿਆ ਇਹਦੇ ਨਾਲ। ਨਹੀਂ ਹੁਣ ਜਿਵੇਂ ਚਲੋ ਮੈਨੂੰ ਇੱਥੇ ਬਹੁਤ ਜਾਣੇ ਕਹਿ ਰਹੇ ਸੀਗੇ, ਵੀ ਨਹੀਂ ਇਹ ਆਪਣਾ ਦੇਵਰਾਜ ਦਾ ਨਹੀਂ ਹੈਗਾ ਐ ਜੋ ਵੋ। ਚਲੋ ਇਹਦੇ ਨਾਲ ਇੰਨਾ ਕੁ ਹੋ ਗਿਆ ਵੀ ਕੋਈ ਇਹ 'ਚ ਹੁਣ ਝੂਠ ਨਹੀਂ ਰਿਹਾ।
ਬਿਲਕੁਲ ਹਨਾ ਬਾਈ।
ਹਾਂ, ਝੂਠ ਨਹੀਂ ਰਿਹਾ।
ਇੰਦਰ ਬਾਈ, ਫਿਰ ਘੋੜੀਆਂ ਘਾੜੀਆਂ ਜਿਵੇਂ ਮਿਲਾਤੀਆਂ ਕਿ ਹਲੇ?
ਹਾਂ ਵੀਰੇ, ਇਹ ਤੋਂ ਇਸ ਟਾਈਮ 9 ਘੋੜੀਆਂ ਗੱਭਣ।
ਗੱਭਣ ਜਿਹੜੀਆਂ ਹਨਾ।
ਹਾਂਜੀ।
ਕੀ ਬਈ ਫੀਸ ਫੂਸ ਬਾਰੇ ਕੀ ਸੋਚਿਆ ਹਨਾ ਜਿਵੇਂ?
ਫੀਸ ਆਪਣੀ ਤਾਂ ਵੀਰੇ ਨਾਰਮਲ ਜਮਾਂ ਜਾਇਜ਼ ਰੱਖੀ ਵੀ ਆ।
ਕਿਉਂਕਿ ਦਰਸ਼ਕ ਵੀਰੋ ਜਾਣੀ ਕਿ ਹਨਾ ਬਾਈ ਆਪਾਂ ਨਿਰੰਜਨ ਹਨਾ ਨੰਜੇ ਮਾਣੂਕੇ ਨੂੰ ਜਾਣਦੇ ਹੀ ਆ ਹਨਾ ਤਕਰੀਬਨ ਤਕਰੀਬਨ, ਕਿਉਂਕਿ ਉਹ ਬਾਈ ਨੇ ਵੀ ਜਦੋਂ ਸ਼ੇਰੂ ਘੋੜਾ ਸੀ ਹਨਾ ਬਾਈ, ਮੈਂ ਕਹਿੰਦਾ ਵੀ ਜਿਹੜਾ ਨਾਰਮਲ ਘੋੜੀ ਵਾਲਾ ਵੀ ਚਲਾ ਜਾਂਦਾ ਸੀ ਤੇ ਤਕੜੀ ਘੋੜੀ ਵਾਲੇ ਕਦੇ ਵੀ ਬਾਈ ਨੇ ਫੀਸ ਬਾਰੇ ਕਦੇ ਨਹੀਂ ਕੀਤਾ। ਪਰ ਇੰਦਰ ਫੇਰ ਵੀ ਜਿਵੇਂ ਆਈਡੀਆ ਜਿਹਾ ਦੱਸਦੀ ਹੈ ਹਨਾ ਜਿਵੇਂ ਵੀ।
ਆਪਾਂ ਵੀਰੇ ਇਹਦੀ ਬਹੁਤ ਜ਼ਿਆਦਾ ਜਾਇਜ਼ ਰੱਖੀ, 15,000 ਰੁਪਏ ਫੀਸ ਰੱਖੀ।
15 ਹੈ ਕਿਉਂ ਬਈ 15,000 ਜਾਣੀ ਕਿ ਆਪਾਂ ਸੋਚਿਆ ਜਾਵੇ ਜਿਵੇਂ ਹੁਣ ਹਨਾ?
ਕਿਉਂਕਿ ਵੀਰੇ ਆਪਾਂ ਆਪ ਵੀ ਨਾਰਮਲ ਘਰੋਂ, ਕੋਈ ਐਡਾ ਨਹੀਂ ਹੈਗਾ ਹਨਾ, ਚਲੋ ਬਹੁਤ ਲੰਬੇ ਸਮੇਂ ਤੋਂ ਜਾਨਵਰ ਰੱਖਦੇ ਆ ਰਹੇ ਆ।
ਹਾਂ
ਥੋੜਾ ਇਹ ਸੋਚਿਆ ਵੀ ਚਲੋ ਜਿਵੇਂ ਹੁਣ ਇਹ DNA qualify ਆ, ਦੇਵਰਾਜ ਦਾ ਬਲੱਡ ਲਾਈਨ ਚੰਗੀ ਆ, ਕੋਈ ਛੋਟਾ ਵੀਰ ਭਾਈ ਵੀ ਘੋੜੀ ਕ੍ਰੋਸ ਕਰਾ ਲਵੇ।
ਹਾਂ ਵੀ ਜਾਣੀ ਕਿ ਹਰੇਕ ਦੇ ਸੀਮਤ ਚ ਆ ਜਾਵੇ ਘੋੜਾ ਹਨਾ ਬਾਈ।
ਹਾਂਜੀ ਹਾਂਜੀ ਹਾਂਜੀ।
ਤੇ ਇੰਦਰ ਬਾਈ ਇੱਕ ਵਾਰੀ ਹਨਾ ਆਪਾਂ ਪਿਛਲੀ ਇੰਟਰਵਿਊ 'ਚ ਵੀ ਗੱਲ ਕੀਤੀ ਸੀ, ਜਦੋਂ ਤੂੰ ਪਹਿਲੀ ਘੋੜੀ ਲਿਆਂਦੀ ਸੀ ਹਨਾ, ਉਦੋਂ ਬਈ ਉਹ ਗੱਲ ਯਾਰ ਬਹੁਤ ਜਾਣੀ ਕਿ ਲੋਕਾਂ ਨੇ ਹਨਾ ਉਹਨੂੰ ਪਸੰਦ ਵੀ ਕੀਤਾ। ਇੱਕ ਵਾਰੀ ਮੈਂ ਫੇਰ ਕਹਿੰਦਾ ਵੀ ਉਹ ਆਪਾਂ ਦੁਹਰਾਈ ਹੈ ਨਾ, ਜਦੋਂ ਆਪਾਂ ਘੋੜੀ ਲਿਆਂਦੀ ਸੀਗੀ ਲੋਕ ਕਹਿੰਦੇ ਕਿਵੇਂ ਲੋਟ ਕਰੂ ਹਨਾ, ਸਾਰੀ ਗੱਲ ਆਪਾਂ ਦੱਸਿਓ ਬਾਈ ਉਹਦੇ ਬਾਰੇ ਹਨਾ।
ਹਾਂ ਵੀਰੇ, ਉਹ ਘੋੜੀ ਥੋੜੀ ਜਾਣੀ ਕਿ ਗਰਮ ਸੀਗੀ ਤੇ ਇੱਥੋਂ ਸਾਰੇ ਲੋਕੀ ਟਿੱਚਰਾਂ ਕਰਨ ਲੱਗ ਗਏ ਵੀ ਐਂ ਜੋ ਉਹ ਜਾਣੀ ਕਿ ਹੁਣ ਲੈ ਆਇਆ, ਪਰ ਜਦੋਂ ਨਹੀਂ ਲੋਟ ਆਉਣੇ।
ਠੀਕ ਹੈ ਬਾਈ।
ਚਲੋ ਗੁਰੂ ਮਹਾਰਾਜ ਦੀ ਕਿਰਪਾ ਨਾਲ ਬਾਈ ਉਹ ਵੀ ਆਪਣੇ ਘਰੇ ਆ ਕੇ ਸ਼ਾਂਤ ਹੋ ਗਈ ਸੀਗੀ, ਵਧੀਆ ਠੰਡੇ ਸੁਭਾਅ ਦੀ ਹੋ ਗਈ ਸੀ ਘੋੜੀ।
ਇੰਦਰ ਕੀ ਮੰਨਦਾ ਜਾਣੀ ਕਿ ਤੂੰ ਹਨਾ ਵੀ ਤੁਹਾਡੀ ਕੀ ਮੰਨਤਾ ਹਨਾ ਵੀ ਘੋੜਾ ਜਿਵੇਂ ਹੁਣ ਕਈ ਵਾਰੀ ਆਪਾਂ ਗੱਲ ਕਰਦੇ ਹੁੰਦੇ ਆ ਹਨਾ, ਜਿਵੇਂ ਆਪਾਂ ਵੈਸੇ ਆਫ ਕੈਮਰੇ ਬਹਿੰਦੇ ਆ ਜਦੋਂ ਹਨਾ, ਕਈ ਵਾਰੀ ਤੁਹਾਡੇ ਕੋਲ ਕਿਉਂਕਿ ਤੇਰਾ ਹੈਗਾ ਥੋੜਾ ਬਹੁਤਾ ਵਪਾਰ ਦਾ ਹਨਾ, ਕਈ ਵਾਰੀ ਤੇਰੇ ਕੋਲ ਚੰਗੇ ਚੰਗੇ ਜਿਹੜੇ ਅੜਬ ਜਾਨਵਰ ਵੀ ਆ ਜਾਂਦੇ ਹਨਾ, ਉਹ ਕਿਵੇਂ ਲੋਟ ਕਰ ਲੈਣਾ ਬਾਈ?
ਹਾਂਜੀ। ਬਾ ਵੀਰੇ ਜਾਨਵਰ ਨਾਲ ਮੇਨਲੀ ਤਾਂ ਜਦੋਂ ਅਟੈਚਮੈਂਟ ਹੋ ਜਾਂਦੀ ਹੈ ਨਾ, ਜਾਨਵਰ ਬੰਦੇ ਨੂੰ ਵੀ ਫੀਲ ਕਰਨ ਲੱਗ ਜਾਂਦਾ। ਜਦੋਂ ਜਾਨਵਰ ਨੇ ਆਪਣਾ ਦਿਲ ਫੀਲ ਕਰ ਲਿਆ, ਆਪਾਂ ਨੂੰ ਫੀਲ ਕਰ ਲਿਆ, ਤਾਂ ਜਾਨਵਰ ਆਟੋਮੈਟਿਕਲੀ ਯਾਨੀ ਕਿ ਠੰਡਾ ਹੋ ਜਾਂਦਾ, ਪਿਆਰ ਮੰਗਦਾ।
ਹਾਂ, ਪਿਆਰ ਮੰਗਦਾ ਜਾਣੀ ਕਿ ਹਨਾ, ਪਿਆਰ ਮੰਗਦਾ ਹਨਾ। ਤੇ ਦਰਸ਼ਕ ਵੀਰੋ ਨੇ ਹਨਾ ਦੇਵਰਤਨ ਤੋਂ ਬਰੀਡਿੰਗ ਕਰਾਉਣੀ ਆ, ਕਿਉਂਕਿ ਫੀਸ ਫੂਸ ਵਾਲਾ ਕੋਈ ਐਡਾ ਕੋਈ ਚੱਕਰ ਹੈ ਨਹੀਂਗਾ, ਦਿਲਦਾਰ ਬੰਦਾ। ਬਾਕੀ ਤਕਰੀਬਨ ਤਕਰੀਬਨ ਸਾਰੇ ਘੋੜਿਆਂ ਵਾਲੇ ਇੰਦਰਵੀਰ ਨੂੰ ਜਾਣਦੇ ਹੀ ਆ, ਤੇ ਜਰੂਰ ਇਦਾਂ ਦੇ ਘੋੜਿਆਂ ਤੋਂ ਬਰੀਡਿੰਗ ਕਰਾਓ ਹਨਾ, ਕਿਉਂਕਿ ਨਾਰਮਲ ਜੇ ਘੋੜੀਆਂ ਇੰਦਰ ਬਈ ਬਰੀਡ ਹੋ ਜਾਣਗੀਆਂ ਹਨਾ, ਜੇ ਆਪਣੇ ਮੰਨ ਕੇ ਚੱਲੀਏ ਵੀ ਘਰਾਂ ਨਾਰਮਲ ਘਰਾਂ ਦੇ ਵਿੱਚ ਚੰਗੀਆਂ ਬਸ਼ੇਰੀਆਂ ਆ ਜਾਣਗੀਆਂ ਹਨਾ, ਤੇ ਚੰਗੀਆਂ ਲੈਣ ਦੇ ਉਹਦੇ ਨਾਲ ਆਪਾਂ ਨੂੰ ਵੀ ਖੁਸ਼ੀ ਹੋਊਗੀ ਹਨਾ ਬਾਈ।
ਹਾਂਜੀ, ਬਿਲਕੁਲ ਵੀਰੇ, ਬਿਲਕੁਲ। ਕਿਉਂਕਿ ਵੀਰੇ ਘੋੜੇ ਨੇ ਚੰਗਾ ਹੀ ਸੂਣਾ, ਖਾਨਦਾਨ ਚੰਗਾ, ਪਿਛਲੇ ਤੋਂ ਸਾਰੀ ਬਲੱਡ ਲਾਈਨ ਹੀ ਚੰਗੀ ਹੈ ਬਸ਼ੇਰੇ ਦੀ।
ਚੰਗਾ ਹੀ ਹੈ ਹਨਾ ਬਾਈ।
ਬਿਲਕੁਲ।
ਤੇ ਜਰੂਰ ਹਨਾ ਵੀਰ ਨਾਲ ਦੇ ਨੰਬਰ ਤੇ ਸੰਪਰਕ ਕਰਿਓ। ਜਿਉਂਦੇ ਵਸਦੇ ਰਹੋ, ਮਿਲਦੇ ਆ ਕਿਸੇ ਹੋਰ ਵੀਡੀਓ 'ਚ ਕਿਸੇ ਹੋਰ ਫਾਰਮ ਤੇ। ਧੰਨਵਾਦ ਜੀ।